ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ Malwa farming 45 ਚੈਨਲ ਤੇ ਜੀ। ਅੱਜ ਤੁਹਾਨੂੰ ਆਪਾਂ ਦਿਖਾਉਣੇ ਜੀ, ਆਪਾਂ ਝੋਨੇ ਤੇ ਸਪਰੇਅ ਕਰ ਰਹੇ ਹਾਂ, ਹੌਪਰ ਵਾਲੀ ਚੈਸ ਦੀ ਸਪਰੇਅ ਕਰ ਰਹੇ ਹਾਂ। ਇੱਕ ਪਹਿਲਾਂ ਕਰੀ ਸੀ, ਇਸ ਤੋਂ ਪਹਿਲਾਂ ਉਹਨੂੰ 15-20 ਦਿਨ ਹੋ ਗਏ ਕਰੀ ਨੂੰ ਸਪਰੇਅ ਨੂੰ, ਉਹ ਨਸਾਰੇ ਤੋਂ ਪਹਿਲਾਂ ਕਰੀ ਸੀ। ਤੇ ਉਹਦੇ ਨਾਲ ਆਪਾਂ ਚੈਸ ਦੇ ਇੱਕ ਐਮੀ ਸਟਾਰ ਟੌਪ ਵੀ ਪਾਈ ਸੀ। ਪਰ ਯਾਰ ਨਾ ਵੀਰੇ, ਉਹ ਉਸ ਤੋਂ ਬਾਅਦ ਵੀ ਡੋਡੀ ਰੋਗ ਬਹੁਤ ਆ ਗਿਆ ਆਪਣਾ ਹਲਦੀ। ਇਹ ਐਤਕੀ ਬਹੁਤ ਜ਼ਿਆਦਾ ਹੈ ਯਾਰ, ਤੁਹਾਨੂੰ ਦਿਖਾਉਣਾ ਮੈਂ। ਆਹ ਦੇਖੋ, ਐਂ ਭਰੀਆਂ ਪਈਆਂ ਮੁੰਜਰਾਂ, ਪਤਾ ਨਹੀਂ ਕਿਉਂ ਯਾਰ, ਇਹ ਕੀ ਕਾਰਨ ਹੈ ਯਾਰ, ਇੰਨਾ ਕਾਹਤੋਂ ਪਿਆ ਇਸ ਵਾਰ। ਊਂ ਵੈਸੇ ਝੋਨਾ ਠੀਕ ਖੜਾ ਵੀ, ਐਂ ਕਿਤੇ ਹੌਪਰ ਦੀ ਸ਼ਿਕਾਇਤ ਤਾਂ ਹੈ ਨਹੀਂ ਬਾਹਲੀ, ਪਰ ਮੈਂ ਕਿਹਾ ਕਰ ਦਈਏ ਇੱਕ ਸਪਰੇਅ ਹੁਣ। ਮਤਲਬ 15 ਕੁ ਦਿਨਾਂ ਤੱਕ ਤਾਂ ਸ਼ਾਇਦ, 15-20 ਦਿਨਾਂ ਤੱਕ ਤਾਂ ਝੋਨਾ ਆ ਹੀ ਜਾਊਗਾ। ਇਹ ਪੀਲਾ ਪੂਛਾ ਝੋਨਾ ਜੀ। ਇਹ ਉਡਾ ਕੇ ਦਿਖਾਵਾਂ, ਦੇਖੋ ਇਹ ਐਂ ਉੱਡਦੀ ਹੈ, ਬਾਹਲੀ ਜ਼ਿਆਦਾ ਹਲਦੀ ਹੈ, ਹਲਦੀ ਰੋਗ ਹੈ ਇੱਥੇ। ਪਹਿਲਾਂ ਤਾਂ ਕਦੇ ਇੰਨਾ ਦੇਖਿਆ ਨਹੀਂ ਸੀ ਕਦੇ। ਦੇਖੋ ਝੋਨੇ ਦੀ ਕੁਆਲਿਟੀ ਤਾਂ ਵਧੀਆ ਵੈਸੇ, ਜਿੰਨਾ ਕੁ ਝੋਨਾ ਬਚਿਆ ਹਲਦੀ ਰੋਗ ਤੋਂ। ਮੁੰਜਰਾਂ ਤਾਂ ਉਵੇਂ ਤਾਂ ਠੀਕ ਹੈ, ਪਰ ਜਿੱਥੇ ਹਲਦੀ ਰੋਗ ਹੈ ਦੇਖੋ ਭਰੀਆਂ ਹੀ ਪਈਆਂ ਮੁੰਜਰਾਂ। ਐਂ ਪੂਰੀ ਉੱਡਦੀ ਹੈ। ਹਾਂ ਵੀਰੇ, ਨਾਲੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਤੇ ਸ਼ੇਅਰ ਕਰ ਦਿਓ ਵੀਰੇ। ਤੇ ਵੀਰੇ ਯਾਰ ਹੁਣ ਮਤਲਬ 15-20 ਦਿਨਾਂ ਨੂੰ ਝੋਨਾ ਆ ਜੂਗਾ, 20 ਦਿਨਾਂ ਤੱਕ। ਤੇ ਪਾਣੀ ਕਿੰਨਾ ਚਿਰ ਪਹਿਲਾਂ ਬੰਦ ਕਰਦੇ ਹੁੰਦੇ ਯਾਰ? ਸਹੀ ਸੀ। ਬਾਕੀ ਵਾਹਣ ਤਾਂ ਇਹ ਆਪਣਾ ਪੂਰਾ ਵਧੀਆ ਵਾਹਣ, ਪੂਰਾ ਤਕੜੇ ਵਾਹਣਾਂ 'ਚ ਹੈਗਾ ਇਹ, ਮਾੜਾ ਨਹੀਂ, ਵਾਹਣ ਤਾਂ ਠੀਕ ਹੈ। ਪਿਛਲੇ ਵਾਰੀ ਇਸ ਝੋਨੇ ਨੂੰ ਇੱਥੇ ਸੀਗਾ 321, ਉਹਨੂੰ ਝੁਲਸ ਰੋਗ ਬਾਹਲਾ ਪੈ ਗਿਆ ਸੀ, ਉਹ ਤਾਂ ਊਂ ਹੀ ਸੁੱਕ ਗਿਆ ਸੀਗਾ। ਇਸ ਵਾਰੀ ਉਵੇਂ ਤਾਂ ਬਚ ਗਿਆ, ਇਸ ਵਾਰ ਹਲਦੀ ਰੋਗ ਬਾਹਲਾ ਪੈ ਗਿਆ।
ਬਸ ਕਿਸਾਨਾਂ ਦੇ ਤਾਂ ਹੀ ਹੈ ਕੰਮ, ਖੇਤੀ ਕਰਮਾਂ ਸੇਤੀ ਤਾਂ ਹੀ ਕਹਿੰਦੇ ਵੀਰੇ। ਊਂ ਵੀਰੇ ਪਤਾ ਨਹੀਂ ਯਾਰ ਕਿਵੇਂ ਉਹ ਪਰਲੇ ਉੱਧਰਲੇ 4, 4.5 ਕਿੱਲਿਆਂ 'ਚ ਘੱਟ ਆ, ਥੋੜ੍ਹੀ ਜਿਹੀ ਘੱਟ ਆ, ਇਹਦੇ 'ਚ ਬਾਹਲੀ ਆ ਕਿੱਲੇ 'ਚ। ਪਤਾ ਨਹੀਂ ਇਹਦੇ 'ਚ ਪਾਣੀ ਪੀਂਦਾ ਤਾਂ ਬਹੁਤ ਛੇਤੀ ਸੀ ਇਹ, ਬਾਹਲਾ ਕੋਈ ਖੜਦਾ ਵੀ ਨਹੀਂ। ਆਹ ਉੱਪਰ ਦੀ ਦੋਗੀ ਪਈ ਪਈ ਇਹਦੇ 'ਚ। ਆਹ ਇੱਥੇ ਫੱਕ ਵਾਲਾ ਥਾਂ ਸੀ, ਇੱਥੇ ਉੱਪਰ ਵੀ ਲੱਗਦਾ। ਪਰ ਆਹ ਕਿੱਲਾ ਹੈ, ਇੱਕ ਵਾਹਣ ਕਿੱਲੇ ਦਾ ਆਹ ਜਿਹੜਾ ਇੱਧਰੋਂ ਸਾਈਡ, ਇਹਨੂੰ ਤਾਂ ਬਾਹਲਾ ਹੀ ਜ਼ਿਆਦਾ ਉੱਪਰ ਆ, ਦੂਜਾ ਉੱਪਰ ਨਹੀਂ, ਸੌਰੀ। ਆਪਣੀ ਹਲਦੀ ਰੋਗ ਦੇਖੋ, ਹਾਂ ਭਰੀਆਂ ਪਈਆਂ ਇੱਧਰ। ਝਾੜ ਦੇਖੋ ਵੀਰੇ ਯਾਰ, ਕਿਸੇ ਨੂੰ ਪਤਾ ਹੋਵੇ ਪਹਿਲਾਂ ਵੀ ਝਾੜ ਝੂੜ ਦਾ ਕੋਈ ਫਰਕ, ਕਿੰਨਾ ਕੁ ਫਰਕ ਪੈ ਜਾਂਦਾ ਸੀ, ਦੱਸਿਓ ਮਾੜਾ ਜਿਹਾ ਕਮੈਂਟ ਕਰਕੇ। ਮੈਨੂੰ ਤਾਂ ਐਂ ਲੱਗਦਾ ਅੱਧਾ ਹੀ ਹੋਇਆ ਪਿਆ ਹੁੰਦਾ ਇਹ। ਦੇਖੋ।
ਉੱਥੇ ਇੱਕ ਛੋਟੀ।
ਲਓ ਜੀ, ਹੁਣ ਅਸੀਂ ਚਾਹ ਪੀਣ ਲੱਗ ਗਏ ਵਿੱਚ ਦੀ। ਅਸੀਂ ਕਿਹਾ ਕੇਰਾਂ ਹੁਣ ਚਾਹ ਪੀ ਲਈਏ। ਬਸ ਢੋਲੀਆਂ ਤਾਂ ਰਹਿ ਗਈਆਂ ਬਸ ਚਾਰ ਉੱਧਰ ਪੈਣੀਆਂ, ਚਾਰ, ਅੱਠ ਢੋਲੀਆਂ ਦਾ ਕੰਮ ਰਹਿ ਗਿਆ ਸਾਰਾ। ਤੇ ਟਾਈਮ ਸਮਝ ਲਓ ਵੀ 1:30 ਵੱਜ ਗਿਆ। ਆਹ ਖੜ੍ਹੀ ਹੈ ਆਪਣੀ ਗੱਡੀ ਫੋਰਚੂਨਰ, ਇਹ ਤੇ ਆਏ ਸੀ ਅਸੀਂ। ਇੱਧਰ ਤਾਂ ਕਰੀਏ ਕੋਰੋਮੰਡਲ ਦੀ ਤੇ ਇੱਕ ਆਹ ਚੈਸ ਕਰੀ ਸੀ ਬਈ ਕ੍ਰਿਸਟਲ ਦੀ। ਆਹ ਖਟਾਰਾ ਵੀ ਲੈਂਦੀ ਹੈ। ਖਟਾਰਾ ਦੇਖਣਾ, ਫੱਕ ਵਾਲੇ ਥਾਂ ਤੇ ਮਾਰ ਦਾਂਗੇ, ਇੱਥੇ ਉੱਪਰ ਫਿਰਦਾ। ਕਹਿੰਦੇ ਇਹ ਇੱਕ ਆਹ ਦਵਾਈਆਂ ਵਾਲਾ ਬੜੀ ਬਿਮਾਰੀ ਹੈ। ਕਹਿੰਦੇ ਇਹ ਚਿੱਸ ਉਹਨੂੰ ਮਾਰਦੀ ਨਹੀਂ, ਇਹ ਪੈਣ ਦਿੰਦੀ ਨਹੀਂ। ਜੇ ਪਹਿਲਾਂ ਮਸ਼ੀਨ ਜਾਂ ਖਟਾਰਾ ਕਰਨੀ ਪੈਂਦੀ ਹੈ, ਮਾਰਨਾ ਪੈਂਦਾ, ਜਾਂ ਮਸ਼ੀਨ ਕਰ ਲਓ ਕਹਿੰਦੇ। ਮੈਂ ਕਿਹਾ ਚੱਲ ਦੇਖੀ ਜੂ, ਹੈ ਤਾਂ ਥੋੜ੍ਹੇ ਥਾਂ 'ਚ, ਇੱਧਰ ਇੱਧਰ ਖਟਾਰਾ ਪਾ ਦਾਂਗੇ। ਐਂ ਕੰਮ ਲੁੱਟ ਕੰਪਨੀ ਦੀ। ਧੰਨਵਾਦ ਜੀ ਸਾਰਿਆਂ ਦਾ। ਆਪਣੇ ਚੈਨਲ ਨੂੰ ਲਾਈਕ ਤੇ ਸ਼ੇਅਰ ਕਰ ਦਿਓ, ਨਾਲੇ ਕਮੈਂਟ ਕਰਕੇ ਦੱਸ ਦਿਓ ਵੀ ਕਿਵੇਂ ਲੱਗੀ ਵੀਡੀਓ ਤੁਹਾਨੂੰ। ਫਿਰ ਹੋਰ ਵੀਡੀਓ ਲੈ ਕੇ ਆਵਾਂਗੇ ਛੇਤੀ। ਧੰਨਵਾਦ ਜੀ ਸਾਰਿਆਂ ਦਾ।